ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ solar technical YouTube channel Punjabi dairyman solar ਨਾਲ। ਗਰਮੀ ਦਾ ਮੌਸਮ ਆ ਗਿਆ ਹੈ, ਅੱਗੇ ਝੋਨੇ ਦੀ ਫਸਲ, ਝੋਨੇ ਦੀ ਲਵਾਈ ਸ਼ੁਰੂ ਹੋਣ ਵਾਲੀ ਹੈ ਤੇ ਬਹੁਤ ਸਾਰੇ ਇਦਾਂ ਦੇ ਕਿਸਾਨ ਵੀਰ ਨੇ ਜਿਨ੍ਹਾਂ ਦੇ ਕੋਲ ਬਿਜਲੀ ਦੇ ਕਨੈਕਸ਼ਨ ਨਹੀਂ ਹੈਗੇ, ਕੋਈ ਵੀ ਇਦਾਂ ਦਾ ਸਾਧਨ ਨਹੀਂ ਹੈਗਾ ਜਿਹਦੇ ਨਾਲ ਉਹ ਸਿੰਚਾਈ ਕਰ ਸਕਣ। ਉਹ ਇੰਜਨ ਨਾਲ ਜਾਂ ਜਨਰੇਟਰ ਨਾਲ ਤੇਲ ਫੂਕ ਕੇ ਆਪਣੀ ਪੈਲੀ ਦੀ ਸਿੰਚਾਈ ਕਰਦੇ ਨੇ। ਹਰ ਸਾਲ ਲੱਖਾਂ ਰੁਪਈਆਂ ਦਾ ਡੀਜ਼ਲ ਫੂਕਿਆ ਜਾਂਦਾ, ਜਿਹਦੇ ਨਾਲ ਪ੍ਰਦੂਸ਼ਣ ਵੀ ਹੁੰਦਾ ਹੈ। ਸੋ ਤੁਸੀਂ ਸੋਲਰ ਵੱਲ ਨੂੰ ਆ ਸਕਦੇ ਹੋ। ਸੋਲਰ ਵੱਲ ਰੁਝਾਨ ਕਾਫੀ ਵਧਿਆ ਹੈ ਲੋਕਾਂ ਦਾ। ਸੋਲਰ ਸਮਰਸੀਬਲ ਜਾਂ ਸੋਲਰ ਮੋਨੋਬਲਾਕ ਸੋਲਰ ਪੰਪ ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ B grade, C grade ਵਿੱਚ ਡੀਲ ਨਹੀਂ ਕਰਦੇ, ਤੁਹਾਨੂੰ ਵਧੀਆ A class, A grade quality the system provide ਕਰਵਾਵਾਂਗੇ। ਬਠਿੰਡਾ, ਮਾਨਸਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਪਟਿਆਲਾ, ਲੁਧਿਆਣਾ, ਨਵਾਂਸ਼ਹਿਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਕਿਸੇ ਵੀ ਏਰੀਆ ਦੇ ਵਿੱਚ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211, 9814571211। ਕੋਈ ਵੀ solar submersible, solar monoblock motor ਲਵਾਉਣ ਵਾਸਤੇ, ਔਨ ਗ੍ਰਿਡ, ਆਫ ਗ੍ਰਿਡ ਜਾਂ hybrid rooftop on grid solar ਲਵਾਉਣ ਵਾਸਤੇ ਜਾਂ ਆਫ ਗ੍ਰਿਡ ਸੋਲਰ ਲਵਾਉਣ ਵਾਸਤੇ ਜਾਂ ਇਸੇ ਦੇ ਵਿੱਚ ਹਾਈਬ੍ਰਿਡ ਸੋਲਰ ਸਿਸਟਮ ਲਗਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਲਿਓ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.